ਉਹ ਇੱਕ ਭਾਈ ਪਿੰਡ ਦੇ ਵਿੱਚ ਕੋਈ ਜ਼ਿਮੀਂਦਾਰ ਰਹਿੰਦਾ ਸੀ, ਬੜਾ ਕਾਮਾ ਬੰਦਾ ਸੀ ਉਹ ਬਈ, ਬੜੇ ਉਹਦੇ ਕੋਈ ਕੰਮ ਤਰੀਕੇ ਤੇ ਬੜੇ ਕੰਮ ਕਰਦਾ ਸੀ, ਉਹ ਸਾਰੇ ਕੰਮ ਜਾਣਦਾ ਸੀ। ਛੋਟੇ ਕੰਮ ਤੋਂ ਲੈ ਕੇ ਉਹ ਜ਼ਿਮੀਂਦਾਰ ਵੱਡੇ ਕੰਮ ਥਾਈਂ ਜਾਣਦਾ ਸੀ। ਛੋਟੇ ਦਾ ਮਤਲਬ ਕੀ? ਛੋਟੇ ਤੋਂ ਛੋਟਾ ਕੰਮ ਜੁੱਤੀਆਂ ਗੰਢਣ ਦਾ, ਪਾਲਸ ਕਰਨ ਦਾ, ਉਦੋਂ ਬਾਅਦ ਭਾਈ ਹਲਵਾਈ ਪੁਣੇ ਦਾ, ਮਸ਼ੀਨਰੀ ਦਾ ਡਰਾਈਵਰ, ਖੇਤੀ ਦਾ ਕਰਿੰਦਾ, ਵਪਾਰੀ, ਦੁਕਾਨਦਾਰ ਕਰਨਾ, ਉਹ ਸਾਰੇ ਕੰਮ ਜਾਣਦਾ ਸੀ। ਉਹ ਸਾਰੇ ਕਿਉਂ ਜਾਣਦਾ ਸੀ? ਉਹ ਜਦੋਂ ਛੋਟੀ ਉਮਰ ਦੇ ਵਿੱਚ ਸੀਗਾ, ਉਹਦਾ ਪਿਓ ਮਰ ਗਿਆ ਸੀ। ਉਹਦੀ ਮਾਂ ਉਹਨੂੰ ਭਾਈ ਦੁਕਾਨਾਂ ਤੇ ਲਾ ਦਿਆ ਕਰੇ, ਸਾਲ ਕਿਸੇ ਨਾਲ, ਸਾਲ ਕਿਸੇ ਨਾਲ, ਸਾਲ ਕਿਸੇ ਨਾਲ, ਉਹੀ ਕੰਮ ਉਹ ਸਿੱਖ ਜਾ ਕਰੇ। ਉਹਨੇ ਜੁੱਤੀਆਂ ਗੰਢਣ ਵਾਲਿਆਂ ਦੇ, ਵੇਚਣ ਵਾਲਿਆਂ ਦੀ ਦੁਕਾਨ ਤੇ ਲਾਤਾ ਕੇਰਾਂ, ਉਹ ਜੁੱਤੀਆਂ ਦਾ ਕੰਮ ਸਿੱਖ ਗਿਆ। ਜੁੱਤੀਆਂ ਗੰਢਣੀਆਂ, ਪਾਲਸ ਕਰਨੀਆਂ, ਵੇਚਣੀਆਂ, ਜੁੱਤੀਆਂ ਨਵੀਆਂ ਬਣਾਉਣੀਆਂ, ਇਹ ਸਿੱਖ ਗਿਆ। ਕੁਛ ਟਾਈਮ ਕੱਪੜੇ ਵਾਲੀ ਦੁਕਾਨ ਤੇ ਲਾਤਾ, ਉਹ ਕੱਪੜੇ ਦਾ ਕੰਮ ਸਿੱਖ ਗਿਆ। ਸਾਲ ਦੋ ਸਾਲ ਹਲਵਾਈਆਂ ਦੀ ਦੁਕਾਨ ਤੇ ਲਾਏ ਉਹਨੇ, ਉੱਥੇ ਹਲਵਾਈਆਂ ਦਾ ਕੰਮ ਸਿੱਖ ਗਿਆ। ਉਹ ਐਂ ਭਾਈ ਜਿੱਥੇ ਸਾਰਾ ਉਹ ਕੰਮ ਕਰਦਾ ਸੀ ਸਾਲ ਦੋ ਸਾਲ, ਉੱਥੇ ਸਾਰੇ ਕੰਮ ਉਹ ਸਿੱਖ ਜਾਂਦਾ ਸੀਗਾ। ਤੂੰ ਗੱਲ ਮੁੱਕਦੀ ਕਰ ਵੀ ਉਹ ਖੇਡਾਂ ਪਾਉਣਾ, ਨਾਚ ਕਰਨਾ, ਉਹ ਸਾਰੇ ਕੰਮ ਸਿੱਖਿਆ ਹੋਇਆ ਸੀ। ਉਹ ਕਿਉਂ ਸਿੱਖਿਆ ਹੋਇਆ ਸੀ? ਉਹ ਦੁਕਾਨ ਤੇ ਜਦੋਂ ਕੰਮ ਵਾਲੇ ਦੇ ਲਾਉਂਦਾ, ਉਹੋ ਜਿਹੇ ਕੰਮ ਉਹ ਸਿੱਖ ਜਾਂਦਾ ਸੀਗਾ। ਉਦੋਂ ਬਾਅਦ ਭਾਈ ਉਹ ਚੋਬਰ ਹੋ ਗਿਆ, ਫਿਰ ਉਹਨੇ ਆਪਦੇ ਘਰੇ ਕੰਮ ਤੋਰ ਲਿਆ, ਖੇਤੀ ਪੱਤੀ ਦਾ ਕੰਮ ਕਰਨ ਲੱਗ ਗਿਆ। ਕੰਮ ਉਹ ਸਾਰੇ ਜਾਣਦਾ ਸੀ। ਉਦੋਂ ਮਗਰੋਂ ਭਾਈ ਉਹਦੇ ਬੱਚੇ ਹੋ ਗਏ, ਪਰਿਵਾਰ ਹੋ ਗਿਆ, ਉਹਦੇ ਇੱਕ ਲੜਕੀ ਹੋਈ ਵਿਆਹੁਣ ਵਾਲੀ।
ਅੱਛਾ ਜੀ।
ਉਹਨੇ ਸੋਚਿਆ ਵੀ ਜਿਹੜਾ ਆਪਾਂ ਲੜਕੀ ਨੂੰ ਥਾਂ ਦੇਖਣਾ ਹੈ, ਆਪਾਂ ਥਾਂ ਉਹ ਦੇਖਣਾ ਹੈ ਵੀ ਜਿਹੜਾ ਮੇਰੇ ਵਾਂਗੂ ਸਾਰੇ ਕੰਮ ਜਾਣਦਾ ਹੋਵੇ। ਉਹ ਭਾਈ ਫਿਰਦਾ ਰਿਹਾ ਲੜਕੀ ਨੂੰ ਥਾਂ ਦੇਖਦਾ ਤਲਾਸ਼ 'ਚ ਵੀ ਭਾਈ ਜਿਹੜਾ ਕੋਈ ਸਾਰੇ ਕੰਮ ਜਾਣਦਾ ਹੋਵੇ। ਉਹ ਇੰਨੇ ਹੌਲੀ ਹੌਲੀ ਕੁਦਰਤ ਮਹਾਰਾਜ ਜੀ ਉਹਨੂੰ ਇੱਕ ਲੜਕਾ ਮਿਲ ਗਿਆ। ਉਹ ਕਹਿੰਦਾ ਵੀ ਕੰਮ, ਕਹਿੰਦਾ ਜੀ ਕੰਮ ਮੈਂ A to Z ਸਾਰੇ ਜਾਣਦਾ। ਕਹਿੰਦਾ ਮੈਂ ਵੀ ਬਚਪਨ ਦੇ ਵਿੱਚ ਕੰਮ ਕਰਦਾ ਰਿਹਾ, ਸਭ ਕੰਮ ਜਾਣਦਾ ਮੈਂ, ਕੋਈ ਕੰਮ ਨਹੀਂ ਵੀ ਜਿਹੜਾ ਇਹੋ ਜਿਹਾ ਰਿਹਾ ਵਿਆ ਹੋਵੇ। ਉਹ ਕਹਿੰਦਾ ਭਾਈ ਕੰਮ ਕਰ ਲੋ ਕੋਈ, ਜਿਹੜਾ ਕੰਮ ਮਤਲਬ ਸਾਰੇ ਬੰਦਾ ਜਾਣਦਾ ਉਹ ਭੁੱਖਾ ਨਹੀਂ ਮਰਦਾ। ਉਹਦੇ ਜਿੰਨੀ ਕੁ ਗੁੰਜਾਇਸ਼ ਹੁੰਦੀ ਆ ਉਹੀ ਕੰਮ ਤੋਰ ਲੈਂਦਾ ਬੰਦਾ। ਕੰਮ ਦਾ ਕਰਿੰਦਾ ਹੋਵੇ ਉਹ ਬੰਦਾ ਭੁੱਖਾ ਨਹੀਂ ਮਰਦਾ। ਕੰਮ ਕਰਨ ਨਾਲ ਜਾਤੀ ਨਹੀਂ ਬਦਲਦੀ। ਜੇ ਮੈਂ ਕਹਾਂ ਵੀ ਮੈਂ ਮਿਸਤਰੀ ਪੁਣੇ ਦਾ ਕੰਮ ਕਰਨ ਲੱਗਿਆ, ਮੈਂ ਮਿਸਤਰੀ ਦਰਖਾਣਾਂ ਦਾ ਮੁੰਡਾ ਬਣ ਜੂ? ਨਹੀਂ। ਜੁੱਤੀਆਂ ਦਾ ਕੰਮ ਕਰਨ ਲੱਗਿਆ, ਮੈਂ ਰਮਦਾਸੀਆਂ ਦਾ ਬਣ ਜੂ? ਨਹੀਂ। ਜੇ ਮੈਂ ਸਿਉਨੇ ਦਾ ਕੰਮ ਕਰਨ ਲੱਗਿਆ? ਨਹੀਂ।
ਉਹ ਕੋਈ ਜ਼ਿਮੀਂਦਾਰ ਖੇਤੀ ਦੇ ਨਾਲ ਨਹੀਂ ਮੈਂ ਬਣਦਾ, ਉਹ ਜ਼ਿਮੀਂਦਾਰ ਵੀ ਮੈਂ ਖੇਤੀ ਨਾਲ ਹੀ ਰਹੂੰਗਾ। ਕੰਮ ਕੋਈ ਕਰ ਲੈ, ਬਿਆਦਰੀ ਨਹੀਂ ਬਦਲਦੀ, ਬਿਆਦਰੀ ਉਹੀ ਰਹੂ, ਕਿੱਤਾ ਕੋਈ ਕਰ ਲੈ। ਬੰਦੇ 'ਚ ਗੁਣ ਹੋਣੇ ਚਾਹੀਦੇ ਨੇ, ਕੰਮ ਸਾਰੇ ਜਾਣਦਾ ਚਾਹੀਦਾ, ਉਹ ਗੁੰਜਾਇਸ਼ ਦੇ ਹਿਸਾਬ ਨਾਲ ਕਰ ਲੈ, ਵੱਡਾ ਛੋਟਾ ਕੋਈ। ਉਹ ਕਹਿੰਦਾ ਵੀ ਇਹ ਟਿਕਾਣਾ ਠੀਕ ਹੈ। ਫਿਰ ਉਹਨੇ ਰਿਸ਼ਤਾ ਕਰਤਾ ਉਸ ਮੁੰਡੇ ਨੂੰ।
ਅੱਛਾ।
ਉਹ ਕੁੜੀ ਨੂੰ ਕਹਿੰਦਾ, ਲੈ ਬੀਬੀ, ਮੈਂ ਤੇਰਾ ਰਿਸ਼ਤਾ ਕਰਤਾ ਸ਼ੇਰਾ, ਉਹ ਮੇਰੇ ਵਾਂਗੂ ਸਾਰੇ ਕੰਮ ਜਾਣਦਾ ਹੈ, ਤੁਸੀਂ ਭੁੱਖੇ ਨਹੀਂ ਮਰਦੇ, ਕਰਿਆ ਕਰੋਗੇ, ਖਾਇਆ ਕਰੋਗੇ। ਚਲੋ ਭਾਈ, ਕੁੜੀ ਮੰਗਤੀ, ਕੁਛ ਟਾਈਮ ਲੰਘਿਆ, ਉਦੋਂ ਬਾਅਦ ਭਾਈ ਸ਼ਾਦੀ ਕਰਤੀ। ਸ਼ਾਦੀ ਕਰਤੀ ਤਾਂ ਕੁੜੀ ਜਾਣ ਆਉਣ ਲੱਗ ਗਈ ਕਿਤੇ। ਫਿਰ ਘਰਦਿਆਂ ਨੇ ਭਾਈ ਸੋਚਿਆ ਵੀ ਹੁਣ ਭਾਈ ਆਪਾਂ ਅਲੱਗ ਕਰੋ, ਆਪਦਾ ਕਰੋ ਤੇ ਖਾਓ। ਉਹ ਅੱਡ ਕਰਤਾ। ਅੱਡ ਕਰਿਆ ਵਿਆ ਤਾਂ ਹੁਣ ਉਹਨੂੰ ਵੰਡੇ ਵੇ ਸਮਾਨ ਦੇ ਵਿੱਚੋਂ ਸਮਾਨ ਥੋੜਾ ਹੀ ਆਇਆ, ਜਾਇਦਾਦ ਵੀ ਥੋੜੀ ਤੀ, ਘਰੇ ਸਮਾਨ ਵੀ ਥੋੜਾ ਹੀ ਤੀ, ਵੰਡਿਆ ਵਿਆ ਹਿੱਸੇ ਬਹਿੰਦਾ ਉਹਨੂੰ ਘੱਟ ਹੀ ਆਇਆ। ਆਇਆ ਤਾਂ ਹੁਣ ਉਹਦੇ ਘਰ ਵਾਲੀ ਕਹਿੰਦੀ, ਹੁਣ ਆਪਾਂ ਕੋਈ ਇਹੋ ਜਿਹਾ ਕੰਮ ਤੋਰ ਤੂੰ, ਘਰੋਂ ਪੈਸੇ ਤਾਂ ਲੱਗਣ ਘੱਟ ਹੀ, ਤੇ ਕੋਈ ਕੰਮ ਚਲਾ, ਤੂੰ ਕੰਮ ਸਾਰੇ ਜਾਣਦਾ ਹੈ। ਕਹਿੰਦਾ, ਕੰਮ ਮੈਂ ਸਾਰੇ ਹੀ ਜਾਣਦਾ। ਕਹਿੰਦਾ, ਚੰਗਾ, ਮੈਂ ਸ਼ਹਿਰ ਦੇ ਵਿੱਚ ਕੰਮ ਭਾਲਦਾ ਅੱਜ। ਉਹ ਸ਼ਹਿਰ ਦੇ ਵਿੱਚ ਗਿਆ, ਉੱਥੇ ਸੋਚਿਆ ਵੀ ਆਪਾਂ ਕੀ ਕੰਮ ਤੋਰੀਏ।
ਅੱਛਾ।
ਹਲਵਾਈਆਂ ਦੀ ਦੁਕਾਨ ਤੇ ਗਿਆ, ਉਹਨੇ ਸੋਚਿਆ ਵੀ ਇੰਨੇ ਪੈਸੇ ਨਹੀਂ, ਹਲਵਾਈ ਦੇ ਸਮਾਨ ਤੇ ਰੁਪਈਆ ਬਹੁਤ ਲੱਗੂ, ਇਹ ਵੀ ਠੀਕ ਨਹੀਂ। ਫਿਰ ਸੋਚਿਆ ਵੀ ਦੁਕਾਨ ਤੇ ਮੈਂ ਬਾਣੀਆਂ ਦੀ ਤੇ ਕੱਪੜੇ ਵਾਲੀ ਦੇ ਕੰਮ ਤੋਰਦਾ, ਕੱਪੜਿਆਂ ਤੇ ਵੀ ਰੁਪਈਏ ਬਹੁਤ ਲੱਗਣਗੇ, ਵੀ ਹਜੇ ਗੁੰਜਾਇਸ਼ ਨਹੀਂ ਹੈਗੀ, ਆਪਾਂ ਛੋਟਾ ਕੰਮ ਤੋਰੀਏ ਪਹਿਲਾਂ, ਹੌਲੀ ਹੌਲੀ ਵੱਡੇ ਪੱਧਰ ਤੇ ਹੁੰਦਾ ਜਾਊ। ਫਿਰਦਾ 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 ਭਾਈ ਜੁੱਤੀਆਂ ਗੰਢਣ ਵਾਲੇ ਕੋਲੇ ਖੜ ਗਿਆ ਜਾ ਕੇ।
ਅੱਛਾ।
ਉਹਦੇ ਕੋਲੇ ਬੜਾ ਕੰਮ ਜੀਬ ਜਾ ਥੋੜਾ ਸਮਾਨ, ਇੱਕ ਬੋਰੀ ਵਿਛਾਈ ਵੀ, ਇੱਕ ਰੰਬੀ ਆਰ, ਇੱਕ ਪਾਲਸ ਦੀ ਡੱਬੀ, ਦੋ ਬੁਰਸ, ਦਬਾ ਦਬ ਬੁਰਸ ਫੇਰੇ ਜੁੱਤੀ ਤੇ, ਪਾਲਸ ਕਰਦੇ, ਚੱਕ ਵੀ ਲਿਆ ਵੀ ਦੋ ਰੁਪਈਏ, ਚਾਰ ਤੋਪੇ ਲਾਏ, ਲਿਆ ਵੀ ਰੁਪਈਆ। ਉਹਨੇ ਆਖਿਆ ਵੀ ਆਹ ਕੰਮ ਲੋਟ ਹੈ, ਖਰਚਾ ਨਹੀਂ ਬਾਹਲਾ ਘਰੋਂ ਕਰਨਾ ਪਊ, ਆਹ ਤੋਰ ਲੈਂਦੇ ਆ। ਉਹਨੇ ਭਾਈ ਇੱਕ ਖਾਲ ਵਾਲੀ ਦੁਕਾਨ ਤੋਂ ਖਾਲੀ ਬੋਰੀ ਲੈ ਲਈ, ਰੰਬੀ ਆਰ ਲੈ ਲਈ, ਪਾਲਸ ਦੀ ਡੱਬੀ ਲੈ ਲਈ, ਦੋ ਬੁਰਸ ਲੈ ਲਏ, ਸਮਾਨ ਕਰਕੇ ਇਕੱਠਾ। ਉਹ ਤਾਂ ਇੱਕ ਭਾਈ ਮੋੜ ਤੇ ਜਾ ਕੇ ਉਹ ਬਹਿ ਗਿਆ ਬੋਰੀ ਵਿਛਾ ਕੇ। ਉਹਦੇ ਕੋਲੇ ਵੀ ਭਾਈ ਪਾਲਸ ਕਰਾਉਣ ਵਾਲੇ, ਤੋਪੇ ਲਵਾਉਣ ਵਾਲੇ ਬੜੇ ਆਉਣ, ਮੇਖਾਂ ਲਵਾਉਣ ਵਾਲੇ, ਕੰਮ ਚੱਲ ਪਿਆ। ਆਥਣ ਨੂੰ ਭਾਈ ਉਹ ਘਰੇ ਆ ਜਾ ਕਰੇ। ਉਹਦੇ ਘਰ ਵਾਲੀ ਕਹਿੰਦੀ, ਫਿਰ ਕੰਮ ਕੀ ਤੋਰਿਆ ਤੈਂ? ਉਹ ਕਹਿੰਦਾ, ਤੈਂ ਕੰਮ ਤੋਂ ਕੀ ਲੈਣਾ ਹੈ?
ਤੂੰ ਪੈਸੇ ਦੇਖ ਚਾਰ ਵਧੀਆ ਬਣਦੇ ਨੇ, ਨਿਰਵਾਹ ਵਧੀਆ ਹੁੰਦਾ।
ਹਾਂ।
ਉਹਨੇ ਦੱਸਿਆ ਨਾ ਆਪਦੇ ਘਰ ਵਾਲੀ ਨੂੰ ਵੀ ਆਹ ਕੰਮ ਕਰਦਾ ਮੈਂ। ਕਹਿੰਦੀ ਫਿਰ ਵੀ ਕੰਮ ਕੀ ਕਰਦਾ? ਕਹਿੰਦਾ ਕੰਮ ਮੈਂ ਬਹੁਤ ਵਧੀਆ ਕਰਦਾ, ਤੂੰ ਪੈਸਿਆਂ ਥਾਈਂ ਮਤਲਬ ਹੈ ਆਪਾਂ ਨੂੰ ਤਾਂ ਆ ਤਾਂ ਆਪਾਂ ਖਾਵਾਂਗੇ ਪੀਵਾਂਗੇ, ਆਰਾਮ ਕਰਾਂਗੇ, ਮੌਜ ਨਾਲ ਆਪਦੇ ਘਰੇ ਰੱਜ ਕੇ ਖਾਵਾਂਗੇ, ਚਾਰ ਪੈਸੇ ਆਮਦਨ ਹੈ ਆਪਾਂ ਨੂੰ।
ਟੈਨਸ਼ਨ ਨਾ ਲੈ।
ਹੌਲੀ ਹੌਲੀ ਫਿਰ ਵੱਡਾ ਹੀ ਕੰਮ ਕੰਮ ਮੈਂ ਛੋਟਾ ਹੀ ਚਲਾਇਆ ਹਜੇ। ਕਹਿੰਦੀ ਚੰਗਾ। ਉਹਨੂੰ ਨਹੀਂ ਸੀ ਪਤਾ ਵੀ ਇਹ ਜੁੱਤੀਆਂ ਦਾ ਕੰਮ ਕਰਦਾ ਹੈ। ਉਹ ਭਾਈ ਐਵੇਂ ਜਿਵੇਂ ਕਰਦਾ ਰਿਹਾ, ਆਥਣ ਨੂੰ ਚੱਕ ਕੇ ਸਮਾਨ ਸਾਰਾ ਘਰੇ ਆ ਜਾ ਕਰੇ, ਤੜਕੇ ਉਹ ਵਗ ਜਾ ਕਰੇ। ਉਹ ਕਹਿੰਦੀ ਐਂ ਕਰ, ਹੁਣ ਆਪਾਂ ਕਿਸੇ ਦੇ ਮਕਾਨ 'ਚ ਰਹਿ, ਕਿਰਾਏ ਤੇ ਮਕਾਨ ਲੈ, ਉੱਥੇ ਹੀ ਤੂੰ ਰੋਜ਼ ਆਉਣਾ, ਰੋਜ਼ ਜਾਣਾ, ਇਹ ਬੜਾ ਔਖਾ ਹੈ, ਆਪਾਂ ਮਕਾਨ ਕਿਰਾਏ ਤੇ ਲੈ ਲੈ। ਕਹਿੰਦਾ ਵੀ ਗੱਲ ਠੀਕ ਹੈ। ਦੂਜੇ ਦਿਨ ਫਿਰ ਉਹ ਉੱਥੇ ਸ਼ਹਿਰ ਦੇ ਵਿੱਚ ਮਕਾਨ ਦੇ ਤਲਾਸ਼ 'ਚ ਫਿਰਨ ਲੱਗ ਗਿਆ। ਕਿਸੇ ਲਾਲੇ ਨੂੰ ਮਿਲਿਆ। ਲਾਲਾ ਕਹਿੰਦਾ ਭਾਈ ਸਾਡੇ ਕੋਲੇ ਇੱਕ ਕਮਰਾ ਵਿਹਲਾ ਹੈਗਾ ਬਸੋਂ ਵਾਲੇ ਘਰ 'ਚ, ਪਰ ਅਸੀਂ ਉਹ ਦੇਵਾਂਗੇ ਕਿਰਾਏ ਤੇ ਭਾਈ ਟੱਬਰ ਟੀਹੀਰ ਵਾਲੇ ਨੂੰ। ਉਹ ਕਹਿੰਦਾ ਜੀ ਮੇਰੇ ਘਰ ਵਾਲੀ ਹੈਗੀ ਆ ਮੇਰੇ। ਕਹਿੰਦਾ ਵੀ ਫੇਰ ਦੇ ਦਿਆਂਗੇ। ਕਹਿੰਦਾ ਜੀ ਦਿਖਾਓ। ਉਹਨੇ ਦੇਖਿਆ, ਲਾਲਿਆਂ ਦੇ ਪਰਿਵਾਰ ਦੇ ਵਿੱਚ ਹੀ ਇੱਕ ਕਮਰਾ ਮਿਲ ਗਿਆ ਉਹਨੂੰ। ਉਹਨਾਂ ਦੇ ਪਰਿਵਾਰ ਬਾਣੀਆਂ ਦੇ ਵੀ ਹੋਰ ਰਹਿੰਦਾ ਸੀ, ਉੱਥੇ ਹੀ ਉਹਨਾਂ ਨੂੰ ਕਮਰਾ ਮਿਲ ਗਿਆ। ਦੂਜੇ ਦਿਨ ਉਹਦੇ ਘਰ ਵਾਲੀ ਨੂੰ ਲੈ ਗਿਆ, ਉੱਥੇ ਲੈ ਗਏ ਭਾਈ ਚੁੱਲ੍ਹਾ ਪਤੀਲੀ ਚੱਕ ਕੇ ਆਪਦਾ ਸਟੋਪ, ਉੱਥੇ ਚਾਹ ਪਾਣੀ ਬਣਾਇਆ ਕਰਨ, ਉੱਥੇ ਦੋ ਪ੍ਰਸਾਦੇ ਬਣਾਇਆ ਕਰਨ, ਉਹ ਆਪਦਾ ਕੰਮ ਕਰਿਆ ਕਰੇ, ਆਥਣ ਨੂੰ ਉੱਥੇ ਆ ਜਾ ਕਰੇ, ਰਹਿਣ ਲੱਗ ਗਏ।
ਅੱਛਾ। ਠੀਕ ਆ।
ਤੇ ਬਾਕੀ ਲਾਲਾ ਕਹਿੰਦਾ ਆਪਾਂ ਭਾਈ ਬਿਆਦਰੀ ਕੀ ਹੁੰਦੀ ਹੈ, ਆਪਾਂ ਬਿਆਦਰੀ ਦੇ ਜਾਤ ਆਪਣੀ ਕੌਣ ਹੈ?
ਹੂੰ।
ਕਹਿੰਦਾ ਜੀ ਜ਼ਿਮੀਂਦਾਰ ਸਿੱਖ ਭਾਈਆਂ ਸੀ। ਕਹਿੰਦਾ ਠੀਕ ਹੈ ਭਾਈ ਰਹੋ। ਉੱਥੇ ਭਾਈ ਰਹਿੰਦੇ ਰਹੇ, ਕੰਮ ਚੱਲਦਾ ਰਿਹਾ। ਉਹ ਇੱਕ ਦਿਨ ਕਿਤੇ ਲਾਲਾ ਸ਼ਹਿਰ ਦੇ ਵਿੱਚ ਦੀ ਜਾ ਰਿਹਾ ਸੀ ਸਾਈਕਲ ਤੇ, ਉਹਨੇ ਦੇਖਿਆ ਵੀ ਉਹ ਤਾਂ ਆ ਬੈਠਾ ਜੁੱਤੀਆਂ ਗੰਢਦਾ, ਇਹ ਮੈਨੂੰ ਕਹਿੰਦਾ ਸੀ ਮੈਂ ਜ਼ਿਮੀਂਦਾਰ ਹਾਂ,
ਹੂੰ। ਹੂੰ।
ਇਹ ਤਾਂ ਰਮਦਾਸੀਆਂ ਦਾ ਮੁੰਡਾ ਹੈ,
ਹੂੰ।
ਝੂਠ ਮਾਰਿਆ ਇਹਨੇ ਸਾਡੇ ਕੋਲੇ।
ਅੱਛਾ।
ਕਹਿੰਦਾ ਵੀ ਮੈਂ ਘਰੇ ਕਹੂੰਗਾ ਵੀ ਇਹ ਤਾਂ ਰਮਦਾਸੀਏ ਨੇ, ਇਹ ਚੋਰੀ ਰੱਖ ਗਿਆ ਆਪਾਂ ਤੋਂ, ਝੂਠ ਬੋਲ ਗਿਆ। ਲਾਲਾ ਘਰੇ ਜਾ ਕੇ ਕਹਿੰਦਾ ਕਹਿੰਦਾ ਜਿਹੜੇ ਆਪਣੇ ਆਹ ਕਿਰਾਏ ਤੇ ਰਹਿੰਦੇ ਨੇ
ਹਾਂ।
ਇਹ ਰਮਦਾਸੀਏ ਨੇ। ਉਹਦੇ ਲਾਲੀ ਕਹਿੰਦੀ ਹੈ ਇਹ ਤਾਂ ਜ਼ਿਮੀਂਦਾਰ ਕਹਿੰਦੇ ਤੇ। ਕਹਿੰਦਾ ਨਹੀਂ, ਜੁੱਤੀਆਂ ਦਾ ਕੰਮ ਕਰਦਾ ਇਹ, ਗੰਢ ਧੁੱਪ ਦਾ ਕੰਮ ਕਰਦਾ, ਰਮਦਾਸੀਏ ਨੇ।
ਹਾਂ।
ਕਹਿੰਦੀ ਮੈਂ ਪੁੱਛੂ ਇਹਦੇ ਘਰ ਵਾਲੀ ਨੂੰ ਕੱਲ੍ਹ ਨੂੰ। ਕਹਿੰਦਾ ਪੁੱਛ ਲਈ, ਰਮਦਾਸੀਏ ਨੇ। ਤਾਂ ਭਾਈ ਆਪਦਾ ਉਹ ਦੂਜੇ ਦਿਨ ਆਪਦਾ ਚੱਕਿਆ ਸਮਾਨ ਉਹਨੇ ਪਾਇਆ ਝੋਲੇ 'ਚ, ਬਾਜ਼ਾਰ 'ਚ ਜਾ ਕੇ ਗੰਢ ਧੁੱਪ ਦਾ ਕੰਮ ਕਰਨ ਲੱਗ ਗਿਆ। ਉਹ ਲਾਲੀ ਉਹਨੂੰ ਕਹਿੰਦੀ ਭੈਣੇ ਤੁਸੀਂ ਤਾਂ ਕਹਿੰਦੇ ਜ਼ਿਮੀਂਦਾਰ ਹਾਂ ਅਸੀਂ। ਕਹਿੰਦੀ ਹੋਰ ਭੈਣੇ ਅਸੀਂ ਤਾਂ ਜ਼ਿਮੀਂਦਾਰ ਹਾਂ। ਕਹਿੰਦੀ ਤੇਰੇ ਘਰ ਵਾਲਾ ਤਾਂ ਕਹਿੰਦੀ ਗੰਢ ਧੁੱਪ ਦਾ ਕੰਮ ਕਰਦਾ ਹੈ, ਤੁਸੀਂ ਤਾਂ ਰਮਦਾਸੀ ਹੋ। ਕਹਿੰਦੀ ਐਵੇਂ? ਕਹਿੰਦੀ ਆ ਦਿਖਾਵਾਂ ਤੈਨੂੰ। ਉਹ ਲਾਲੀ ਫਿਰ ਉਹਨੂੰ ਚੋਰੀਓਂ ਲੈ ਕੇ ਗਈ ਉੱਥੇ ਕਹਿੰਦੀ ਆਹ ਦੇਖ। ਕਹਿੰਦੀ ਹਾਂ। ਕਹਿੰਦੀ ਫਿਰ ਮੇਰਾ ਰਿਸ਼ਤਾ ਕਰਨ ਵੇਲੇ ਵੀ ਝੂਠ ਬੋਲ ਗਏ ਇਹ, ਇਹ ਤਾਂ ਰਮਦਾਸੀਏ ਨੇ। ਉਹਨੇ ਬੁਰਾ ਮੰਨਿਆ, ਘਰੇ ਆ ਗਈ। ਘਰੇ ਆਈ ਤਾਂ ਜਦੋਂ ਹੱਥ ਨੂੰ ਉਹ ਆਇਆ ਮੁੜ ਕੇ ਆਪਦੇ ਕੰਮ ਤੋਂ, ਉਹਨੂੰ ਕਹਿੰਦੀ ਆਹ ਚੱਕ ਆਪਦੀ ਕੌਲੀ ਤੇ ਗਲਾਸ, ਆਹ ਚੱਕ ਮੰਜੀ, ਹੋ ਉੱਥੇ ਬਹਿ ਜਾ, ਮੇਰੇ ਚੁੱਲ੍ਹੇ ਤੇ ਨਾ ਚੜ੍ਹੀਂ। ਕਹਿੰਦਾ ਭਾਗ ਮੰਨੇ ਕੀ ਗੱਲ? ਕਹਿੰਦੀ ਮੈਂ ਆ ਜ਼ਿਮੀਂਦਾਰਾਂ ਦੀ ਕੁੜੀ, ਤੂੰ ਮੁੰਡਾ ਰਮਦਾਸੀਆਂ ਦਾ, ਤਾਂ ਰਿਸ਼ਤਾ ਲੈ ਲਿਆ ਮੇਰਾ। ਕਹਿੰਦੀ ਝੂਠ ਮਾਰ ਕੇ। ਕਹਿੰਦੀ ਤੂੰ ਤਾਂ ਆਹ ਕੰਮ ਕਰਦਾ। ਕਹਿੰਦਾ ਨਹੀਂ ਨਹੀਂ ਕਮਲੀਏ, ਇਹ ਕੰਮ ਨਾਲ ਬਿਆਦਰੀ ਨਹੀਂ ਬਦਲਦੀ, ਮੈਂ ਕੰਮ ਸਾਰੇ ਹੀ ਜਾਣਦਾ। ਕਹਿੰਦੀ ਨਾ, ਉਧਰ ਜਿਹੜਾ ਗਾਹਾਂ ਉਹ ਲੜਕੀ ਦਾ ਮਾਂ ਪਿਓ ਸੀ, ਉਹ ਸਾਰੇ ਕੰਮ ਜਾਣਦਾ ਸੀ, ਉਹਨਾਂ ਦਾ ਵੀ ਇਹੀ ਕੰਮ ਸੀ। ਕਣਕ ਬੀਜ ਕੇ ਸਿਆਲ 'ਚ ਬੁੜਾ ਤੇ ਬੁੜੀ ਉਹ ਵੀ ਭਾਈ ਹੋਰ ਧੰਦਾ ਤੋਰ ਲੈਂਦੇ ਤੇ ਖੇਡਾਂ ਪਾਉਣ ਲੱਗ ਜਾਂਦੇ ਤੇ ਕਦੇ ਕੋਈ ਕੰਮ ਕਰਨ ਲੱਗ ਜਾਂਦੇ ਤੇ ਜਾਣਦਾ ਉਹ ਵੀ ਸੀ, ਪੈਸੇ ਉਹ ਵੀ ਚੰਗੇ ਬਣਾਉਂਦਾ ਸੀ ਉਹਦਾ ਸਹੁਰਾ। ਉਹ ਕਹਿੰਦਾ ਤੇਰਾ ਪਿਓ ਵੀ ਚਾਰ ਪੈਸੇ ਵਧੀਆ ਬਣਾਉਂਦਾ, ਵਿਹਲਾ ਨਹੀਂ ਰਹਿੰਦਾ, ਮੈਂ ਤਾਂ ਚਾਰ ਪੈਸੇ ਬਣਾਉਣਾ, ਆਪਾਂ ਵੱਡਾ ਕੰਮ ਤੋਰ ਲਾਂਗੇ ਫਿਰ। ਕਹਿੰਦੀ ਨਾ ਜੀ, ਮੈਂ ਤਾਂ ਨਹੀਂ ਚੁੱਲ੍ਹੇ ਚੜ੍ਹਨ ਦਿੰਦੀ। ਕਹਿੰਦਾ ਚੰਗਾ। ਉਹਨੂੰ ਭਾਈ ਉਹਨੇ ਦੂਰ ਹੀ ਬਿਠਾਤਾ, ਉਹ ਦੂਰ ਹੀ ਉਹਨੂੰ ਉੱਥੇ ਚਾਹ ਪਾਣੀ ਪਾ ਦਿਆ ਕਰੇ, ਆਪਦੀ ਮੰਜੀ ਤੇ ਉੱਥੇ ਪੈ ਜਾ ਕਰੇ, ਉੱਥੋਂ ਉੱਠ ਕੇ ਵਗ ਜਾ ਕਰੇ। ਪੰਜ ਚਾਰ ਦਿਨਾਂ ਇਹ ਕੰਮ ਚੱਲਦਾ ਰਿਹਾ। ਉਦੋਂ ਮਗਰੋਂ ਕਿਤੇ ਸ਼ਹਿਰ ਦੇ ਵਿੱਚ ਉਹਨੂੰ ਉਹਦਾ ਸਹੁਰਾ ਹੀ ਮਿਲ ਗਿਆ। ਉਹ ਕਹਿੰਦਾ ਬਾਪੂ ਜੀ ਫਿਰ ਤੁਸੀਂ ਹੁਣ ਕਾਰੋਬਾਰ ਕੀ ਕਰਦੇ ਹੋ? ਕਹਿੰਦਾ ਭਾਈ ਸਿਆਲ ਆ, ਵਿਹਲੇ ਆ। ਕਹਿੰਦਾ ਹੁਣ ਅਸੀਂ, ਕਹਿੰਦਾ ਸਾਡੇ ਕੋਲ ਦੋ ਬੰਝ ਨੇ, ਇੱਕ ਲਾਸ ਹੈ, ਇੱਕ ਢੋਲ ਹੈ। ਕਹਿੰਦਾ ਮੈਂ ਤੇ ਤੇਰੀ ਮਾਂ ਕਹਿੰਦਾ ਪਿੰਡਾਂ 'ਚ ਵਗ ਜਾਂਦੇ ਆ, ਕਹਿੰਦਾ ਅਸੀਂ ਉੱਥੇ ਖੇਡਾਂ ਦਾ ਕੰਮ ਤੋਰਿਆ ਵਿਆ, ਖੇਡਾਂ ਪਾਉਂਦੇ ਆ। ਕਹਿੰਦਾ ਬੰਝ ਕੱਢ ਦਿੰਦੇ ਆ। ਕਹਿੰਦਾ ਭਾਈ ਤੇਰੀ ਮਾਂ ਕਹਿੰਦਾ ਲਾਸ਼ ਦੇ ਉੱਤੇ ਨੱਚਣ ਲੱਗ ਜਾਂਦੀ ਹੈ, ਮੈਂ ਢੋਲ ਵਜਾਉਣ ਲੱਗ ਜਾਂਦਾ। ਕਹਿੰਦਾ ਅਸੀਂ ਉੱਥੇ ਚਾਰ ਰੁਪਈਏ ਬਣਾਉਂਦੇ ਆ। ਕਹਿੰਦਾ ਵਧੀਆ। ਉਹਨੇ ਸੋਚਿਆ ਬਈ ਇਹਨੂੰ ਮੈਂ ਅੱਖੀਂ ਦਿਖਾਵਾਂ ਇਹਦੀ ਮਾਂ ਨੂੰ। ਉਹ ਭਾਈ ਕਹਿੰਦਾ ਇੱਕ ਦਿਨ ਜੀ, ਕਹਿੰਦਾ ਤੁਸੀਂ ਸਾਡੇ ਉੱਥੇ ਸ਼ਹਿਰ 'ਚ ਆ ਜਾਓ ਖੇਡਾਂ ਪਾਉਣ। ਕਹਿੰਦਾ ਉੱਥੇ ਆ ਜਾਂਗੇ। ਕਹਿੰਦਾ ਨਾਲੇ ਕਹਿੰਦਾ ਮਿਲ ਆਇਓ ਸਾਨੂੰ। ਕਹਿੰਦਾ ਅਸੀਂ ਹੁਣ ਸ਼ਹਿਰ 'ਚ ਹੀ ਰਹਿੰਦੇ ਹਾਂ। ਆਪਦੇ ਸਹੁਰੇ ਨੂੰ ਸਾਰੀ ਗੱਲ ਦੱਸਤੀ। ਉਹ ਕਹਿੰਦੇ ਚੰਗਾ ਭਾਈ, ਨਾਲੇ ਅਸੀਂ ਤੁਹਾਨੂੰ ਮਿਲ ਆਵਾਂਗੇ, ਨਾਲੇ ਇਸ ਦਾ ਖੇਡਾ ਹੀ ਪਾਉਣਾ, ਬਾਜ਼ਾਰ 'ਚ ਆਵਾਂਗੇ ਇੱਕ ਦਿਨ। ਕਹਿੰਦੇ ਚੰਗਾ। ਉਹ ਇੰਨੇ ਭਾਈ ਕਿਤੇ ਉਹ ਗੰਢ ਧੁੱਪ ਦਾ ਕੰਮ ਕਰਦਾ ਸੀ, ਉਹ ਕਿਤੇ ਉਹਨਾਂ ਦਾ ਚਿੱਤ ਮੰਨਿਆ ਵੀ ਆਪਾਂ ਅੱਜ ਸ਼ਹਿਰ 'ਚ ਚੱਲੀਏ। ਉਹਨਾਂ ਨੇ ਆਪਦੇ ਬੰਝ ਚੱਕੇ, ਲਾਸ਼ ਚੱਕੀ, ਢੋਲ ਚੱਕਿਆ ਬੁੜੇ ਬੁੜੀ ਨੇ, ਉਹ ਸ਼ਹਿਰ 'ਚ ਚੱਲ ਪਏ। ਉਹ ਜਦੋਂ ਸ਼ਹਿਰ 'ਚ ਗਏ, ਜਿੱਥੇ ਉਹ ਜੁੱਤੀਆਂ ਗੰਢਦਾ ਸੀ, ਉਹਦੇ ਲਵੀ ਉਹਨਾਂ ਨੇ ਬੰਝ ਗੱਡ ਲਏ। ਬੰਝ ਗੱਡ ਕੇ ਲਾਸ਼ ਪਾ ਲਈ। ਲਾਸ਼ ਪਾ ਕੇ ਢੋਲ ਵਜਾਉਣ ਲੱਗ ਗਿਆ। ਬੁੜੀ ਚੜ੍ਹ ਗਈ ਲਾਸ਼ ਤੇ, ਬੁੜੀ ਦਾ ਨਟ ਵਾਲਾ ਖੇਡਾਂ ਪਾਉਣ ਲੱਗ ਗਈ, ਆਪ ਢੋਲ ਵਜਾਉਣ ਲੱਗ ਗਿਆ। ਉਹਨੇ ਆਖਿਆ ਹੁਣ ਟਾਈਮ ਹੈ, ਹੁਣ ਇਹਨਾਂ ਦੀ ਕੁੜੀ ਨੂੰ ਦਿਖਾਵਾਂ ਲਿਆ ਕੇ ਵੀ ਬੁੜਾ ਬੁੜੀ ਕੀ ਕਰਦੇ ਨੇ। ਘਰੇ ਗਿਆ, ਕਹਿੰਦਾ ਤੇਰੇ ਪਿਤਾ ਜੀ ਤੇ ਤੇਰੀ ਮਾਂ ਆਏ ਨੇ, ਤੂੰ ਦਮ ਦੇ ਚਾਹ ਕਰਕੇ ਲਿਆ। ਕਹਿੰਦੀ ਕਿੱਥੇ ਆਏ ਨੇ? ਘਰੇ ਹੀ ਭੇਜ ਦੇ ਉਹਨਾਂ ਨੂੰ। ਕਹਿੰਦਾ ਘਰੇ ਨਹੀਂ, ਮੇਰੇ ਕੋਲੇ ਬੈਠੇ ਨੇ, ਤੂੰ ਲਿਆ ਦਮ ਦੇ ਨੇ ਚਾਹ ਕਰਕੇ। ਕਹਿੰਦੀ ਚੰਗਾ, ਕਹਿ ਕੇ ਮੁੜਿਆ ਆ। ਉਹ ਦਮ ਨੇ ਚਾਹ ਕਰਕੇ ਲਗਈ, ਦੋ ਗਲਾਸ ਲੈ ਗਈ, ਡੋਲੂ ਭਰ ਕੇ ਚਾਹ ਦਾ ਭੱਜ ਕੇ ਗਈ। ਉਹ ਜਾ ਕੇ ਕਹਿੰਦੀ ਕਿੱਥੇ ਐ ਮੇਰੀ ਮਾਂ ਤੇ ਮੇਰਾ ਪਿਓ? ਕਹਿੰਦਾ ਆ ਜਾ ਦਿਖਾਉਣਾ। ਕਹਿੰਦਾ ਉਹ ਦੇਖ ਮਾਰਨੇਗਾ ਕੌਣ ਨੇ ਉਹ। ਹੁਣ ਗਾਹਾਂ ਬੁੜੀ ਦਾ ਨੱਚਦੀ ਆ ਲਾਸ਼ ਤੇ, ਨਟਾਂ ਵਾਲਾ ਖੇਡਾ ਪਾਉਂਦੀ ਐ, ਉਹ ਬੁੜਾ ਢੋਲ ਵਜਾਉਂਦਾ ਐ। ਉਹ ਜਦੋਂ ਮਾਰੀ ਨਿਗਾਹ ਵੀ ਹੈ ਬਾਪੂ ਢੋਲ ਵਜਾਉਂਦਾ, ਬੇਬੇ ਤਾਂ ਲਾਸ਼ ਤੇ ਨੱਚਦੀ ਐ। ਉਹ ਗਈ ਕੋਲੇ, ਕਹਿੰਦੀ ਇਹ ਤੁਸੀਂ ਕੀ ਕੰਮ ਤੋਰਿਆ ਬਾਪੂ, ਆਪਾਂ ਜ਼ਿਮੀਂਦਾਰ ਆ, ਇਹ ਕੀ ਕੰਮ ਕਰਦੇ ਹੋ? ਕਹਿੰਦਾ ਕਮਲੀਏ ਸਹੁਰੀਏ, ਕਹਿੰਦਾ ਆਹ ਗੱਟਾ ਕਣਕ ਦਾ ਬਣ ਗਿਆ, ਇੰਨੇ ਰੁਪਈਏ ਬਣ ਗਏ, ਕਹਿੰਦਾ ਰਹਾਂਗੇ ਜੱਟਾਂ ਦੇ ਜੱਟ ਹੀ, ਕਹਿੰਦਾ ਭੁੱਖੇ ਨਹੀਂ ਮਰਦੇ, ਕਹਿੰਦਾ ਮਿਹਣਾ ਨਹੀਂ ਕੰਮ ਕੋਈ ਕਰੋ, ਕਹਿੰਦਾ ਕਣਕ ਹੀ ਬੀਜੀ ਵੀ ਆ, ਸਿਆਲ ਦਾ ਮਹੀਨਾ ਆਪਾਂ ਵਿਹਲੇ ਆ। ਕਹਿੰਦੀ ਫਿਰ ਤੁਸੀਂ ਮੈਨੂੰ ਵਿਹੜੇ ਵਾਲਿਆਂ ਦੇ ਮੰਗਤਾ, ਵਿਹੜੇ ਵਾਲਿਆਂ ਦੇ ਵਿਆਹਤਾ। ਕਹਿੰਦਾ ਕਿਉਂ? ਕਹਿੰਦੀ ਆਹ ਦੇ, ਕਹਿੰਦੀ ਤੇਰਾ ਜਮਾਈ ਕੰਮ ਕੀ ਕਰਦਾ ਹੈ? ਉਹ ਕਹਿੰਦਾ ਕਮਲੀਏ ਆਪਾਂ ਜ਼ਿਮੀਂਦਾਰ ਦੇ ਜ਼ਿਮੀਂਦਾਰ ਹੀ ਰਹਾਂਗੇ, ਇਹ ਕੰਮ ਨਾਲ ਨਹੀਂ ਬਿਰਾਦਰੀ ਬਦਲਦੀ। ਉਹ ਬਾਹਮਣਾਂ ਦੇ ਮੁੰਡੇ ਹਜਾਮਤਾਂ ਕਰਦੇ ਨੇ, ਉਹ ਨਾਈਆਂ ਦੇ ਮੁੰਡੇ ਜੋੜੀਆਂ ਲਾਉਂਦੇ ਨੇ, ਉਹ ਬਾਣੀਆਂ ਦੇ ਮੁੰਡੇ ਖੇਤੀ ਕਰਦੇ ਨੇ, ਰਮਦਾਸੀਆਂ ਦੇ ਮੁੰਡੇ ਜਗ੍ਹਾ ਕੋਠੀਆਂ ਪਾਉਂਦੇ ਨੇ। ਉਹ ਕਹਿੰਦਾ ਬਿਰਾਦਰੀ ਨਹੀਂ ਬਦਲਦੀ ਹੈ। ਉਹ ਕਹਿੰਦਾ ਬਾਪੂ ਜੀ ਮੇਰੀ ਤਾਂ ਮੰਜੀ ਚਾਰ ਕਰਮਾਂ ਪਰੇ ਹੈ, ਕੌਲੀ ਤੇ ਗਲਾਸ ਮੇਰਾ ਦੂਰ ਹੈ। ਕਹਿੰਦਾ ਆਉਂਦੇ ਆ ਘਰ ਨੂੰ, ਤੂੰ ਚੱਲ। ਭਾਈ ਉਹ ਆਪਦੇ ਜਾ ਕੇ ਜੁੱਤੀ ਜੋੜਾ ਗੰਢਣ ਲੱਗ ਗਿਆ, ਉਹ ਡੋਲੂ ਜਾ ਕੇ ਘਰੇ ਮੁੜਿਆ ਹੀ। ਉਹਨਾਂ ਨੇ ਖੇਡਾ ਵੀ ਸ਼ੁਰੂ ਕਰਿਆ ਵਾ ਤੀ, ਪੈ ਗਿਆ ਖੇਡਾ। ਜਦੋਂ ਪੈ ਗਿਆ, ਕੱਟਾ ਚੱਕਿਆ ਕਣਕ ਦਾ, ਨਾਲੇ ਭਾਈ ਲਿਫਾਫਾ ਭਰਿਆ ਵਾ ਰੁਪਈਆਂ ਦਾ, ਘਰੇ ਭਾਗੇ। ਉਹ ਮੁੰਡਾ ਭਾਈ ਜਿਹੜਾ ਜੁੱਤੀਆਂ ਦਾ ਗੰਢਦਾ ਸੀ, ਉਹ ਦੂਰ ਮੰਜੀ ਤੇ ਬੈਠਾ। ਉਹ ਕਹਿੰਦੇ ਭਾਈ ਆ ਕੀ ਗੱਲ? ਉਹ ਕਹਿੰਦੀ ਜੇ ਤਾਂ ਰਮਦਾਸੀਆਂ ਦਾ ਮੁੰਡਾ ਹੈ। ਉਹ ਕਹਿੰਦਾ ਕਮਲੀਏ ਰਮਦਾਸੀਆਂ ਦਾ ਨਹੀਂ ਹੈ ਇਹ। ਕਹਿੰਦਾ ਕਿੱਤਾ ਕੋਈ ਆ ਚਾ, ਕਹਿੰਦਾ ਇੰਨੀ ਤਾਂ ਕਣਕ ਬਣਾ ਲਈ, ਇੰਨੇ ਅਸੀਂ ਪੈਸੇ ਬਣਾ ਲਏ। ਕਹਿੰਦਾ ਉੱਥੇ ਭੁੱਖੇ ਮਰੀ ਜਾਂਦੇ, ਹੁਣ ਸਿਆਲ ਚ ਆਪਦੇ ਘਰੋਂ ਖਰਚਾ ਖਾਂਦੇ। ਕਹਿੰਦਾ ਬਿਆਦਰੀ ਨਹੀਂ ਬਦਲਦੀ। ਇਹ ਕਹਿੰਦਾ ਮੈਂ ਤਾਂ ਹੀ ਰਿਸ਼ਤਾ ਕਰਿਆ ਦੀ ਵੀ ਇਹ ਸਾਰੇ ਕੰਮ ਜਾਣਦਾ। ਕਹਿੰਦਾ ਕੰਬਲੀਏ ਹੁਣ ਸੌਰੀਏ, ਕਹਿੰਦਾ ਆਹ ਦੇਖ ਲੈ ਇੰਨੇ ਰੁਪਈਏ ਲੈ ਕੇ ਆਉਂਦਾ, ਹੌਲੀ ਹੌਲੀ ਕਹਿੰਦਾ ਇਹ ਉੱਚੇ ਪੱਧਰ ਤੇ ਚਲਿਆ ਜਾਊਗਾ। ਚੱਕ ਕਹਿੰਦਾ ਮੰਜੀ ਕਰ ਅੰਦਰ, ਚੱਕ ਕੌਲਾ ਗਲਾਸ ਧਰ ਵਿੱਚ। ਉਹ ਮੁੰਡੇ ਨੂੰ ਵਿੱਚ ਰਲਾ ਗਿਆ ਪਰਿਵਾਰ ਦੇ ਘਰੇ। ਉਹਨੂੰ ਸਮਝ ਚ ਆ ਗਈ ਗੱਲ ਵੀ ਠੀਕ ਹੈ। ਉਹ ਭਾਈ ਉੱਥੇ ਰਹਿਣ ਸਹਿਣ ਲੱਗ ਗਏ, ਬੁੜਾ ਬੁੜੀ ਆਪਦੇ ਘਰੇ ਵਗ ਗਏ। ਚਾਰ ਪੈਸੇ ਉਹ ਚੰਗੇ ਬਣਾਉਂਦੇ ਤੇ ਉਹਦਾ ਕੰਮ ਚੱਲ ਗਿਆ, ਚੰਗਾ ਚੱਲੀ ਗਿਆ। ਚੱਲਦੇ ਚੱਲਦੇ ਕੋਲ ਜਦੋਂ ਗੁੰਜਾਇਸ਼ ਹੋ ਗਈ, ਕਹਿੰਦਾ ਲੈ ਹੁਣ ਆਪਾਂ ਹਲਵਾਈ ਪੁਣੇ ਦੀ ਦੁਕਾਨ ਕਰਦੇ ਆਂ। ਉਹ ਮੁੰਡੇ ਨੇ ਉਸੇ ਸ਼ਹਿਰ ਦੇ ਵਿੱਚ ਭਾਈ ਹਲਵਾਈ ਪੁਣੇ ਦੀ ਦੁਕਾਨ ਕਰ ਲਈ।
ਮਠਿਆਈ ਵਿਕਿਆ ਕਰੇ ਪੂਰੀ, ਕਰਿੰਦੇ ਰੱਖ ਲੇ, ਆਪ ਭਾਈ ਬੈਠਿਆ ਕਰੇ ਉਹ ਗੱਦੀ ਤੇ, ਸਾਫ ਕਰਿਆ ਕਰੇ, ਲੱਡੂਆਂ ਦੇ ਡੱਬੇ ਭਰ ਭਰ ਦਿਆ ਕਰਨ ਉਹ। ਉਹ ਜਦੋਂ ਚਾਹ ਲੈ ਕੇ ਆਈ, ਕਹਿੰਦਾ ਅੱਜ ਬੁਲਾ ਤੇਰੇ ਪਿਓ ਨੂੰ। ਉਹਦੇ ਮੈਂ ਜੁੱਤੀਆਂ ਦਾ ਕੰਮ ਕਰਦਾ ਸੀ, ਕਹਿੰਦਾ ਉਹਦੇ ਕਿਹੜਾ ਕਿਹੜਾ ਮੈਂ ਹੋਰ ਕੁਛ ਬਣਨ ਲੱਗਿਆ ਸੀ, ਅੱਜ ਮੈਂ ਬਾਣੀਆ ਨਹੀਂ ਬਣਨ ਲੱਗਿਆ, ਰਹੂੰ ਜ਼ਿਮੀਂਦਾਰੀ, ਅੱਜ ਮੇਰਾ ਦੇਖ ਕੰਮ ਕਿਵੇਂ ਚੱਲਦਾ। ਕਹਿੰਦਾ ਇਹ ਇਹਨਾਂ ਗੱਲਾਂ ਦੇ ਵਿੱਚ ਆ ਕੇ ਕਹਿੰਦਾ ਮਿਹਣਾ ਨਹੀਂ ਹੈ, ਕੰਮ ਕਰੀਏ ਕੋਈ ਕਮਾਈ ਕਰੀਏ, ਕਹਿੰਦਾ ਚਾਰ ਰੁਪਈਏ ਬਣਾਈਏ, ਬਿਆਦਰੀ ਨਹੀਂ ਬਦਲਦੀ। ਕਹਿੰਦਾ ਉਹ ਕਹਿੰਦਾ ਇੱਕ ਦਿਨ ਕਹਿੰਦਾ ਤੈਨੂੰ ਮੈਂ ਗੱਲ ਦੱਸਦਾ, ਕਹਿੰਦਾ ਇੱਕ ਸ਼ਹਿਰ ਦੇ ਵਿੱਚ ਇੱਕ ਸਿਉਨੇ ਦੀ ਦੁਕਾਨ ਸੀ, ਇੱਕ ਲੋਹੇ ਦੀ ਦੁਕਾਨ ਸੀ। ਅਕੇ ਅੱਛਾ। ਕਹਿੰਦਾ ਲੋਹਾ ਤੇ ਸਿਉਨਾ ਇਕੱਠੇ ਹੋ ਕੇ ਗੱਲਾਂ ਕਰਦੇ ਤੇ। ਅਕੇ ਅੱਛਾ, ਕੀ ਕਹਿੰਦੇ ਤੇ? ਕਹਿੰਦਾ ਸਿਉਨਾ ਕਹਿੰਦਾ ਲੋਹੇ ਨੂੰ, ਕਹਿੰਦਾ ਯਾਰ ਵੱਢ ਟੁੱਕ ਤੇਰੀ ਵੀ ਕਰਦੇ ਨੇ, ਵੱਢ ਟੁੱਕ ਮੇਰੀ ਵੀ ਕਰਦੇ ਨੇ, ਬਈ ਤੂੰ ਰੌਲਾ ਬਹੁਤ ਪਾਉਣਾ ਹੈ। ਸਿਉਨਾ ਕਹਿੰਦਾ ਲੋਹੇ ਨੂੰ, ਕਹਿੰਦਾ ਜਦੋਂ ਤੇਰੀ ਵੱਢ ਟੁੱਕ ਕਰਦੇ ਨੇ, ਤੂੰ ਹੁਣ ਜਦੋਂ ਸਿਉਨੇ ਨੂੰ ਵੱਢਣਾ ਉਦੋਂ ਹੁਣ ਖੜਕਾ ਕਾਹਦਾ ਹੋਵੇ, ਜਦੋਂ ਹੁਣ ਉਧਰੋਂ ਗਾਡਰ ਵੱਢਣਾ, ਸਰੀਆ ਵੱਢਣਾ, ਖੜਕਾ ਤਾਂ ਹੋਣਾ ਹੀ ਸੀ। ਕਹਿੰਦਾ ਵੀ ਜਦੋਂ ਮੇਰੀ ਦੁਕਾਨ 'ਤੇ ਮੇਰੀ ਵੱਢ ਟੁੱਕ ਹੁੰਦੀ ਆ, ਮੇਰਾ ਤਾਂ ਕਹਿੰਦਾ ਰੌਲਾ ਪੈਂਦਾ ਨਹੀਂ। ਕਹਿੰਦਾ ਲੋਹੇ ਨੂੰ ਕਹਿੰਦਾ ਵੀ ਜਦੋਂ ਤੇਰੀ ਵੱਢ ਟੁੱਕ ਹੁੰਦੀ ਆ, ਤੂੰ ਬਹੁਤ ਰੌਲਾ ਪਾਉਣਾ। ਲੋਹਾ ਕਹਿੰਦਾ ਰੌਲਾ ਹੋ ਐਂ ਪਾਉਣਾ ਮੈਂ। ਕਹਿੰਦਾ ਤੈਨੂੰ ਤਾਂ ਕੁੱਟਦੇ ਨੇ ਬਗਾਨੇ, ਉਹ ਮੈਨੂੰ ਕੁੱਟਦੇ ਨੇ ਘਰ ਦੇ, ਘਰ ਦੇ, ਮੈਂ ਤਾਂ ਰੌਲਾ ਪਾਉਣਾ। ਤੈਨੂੰ ਕੁੱਟਦੇ ਨੇ ਬਗਾਨੇ, ਤੂੰ ਸਾਹ ਨਹੀਂ ਕੱਢਦਾ, ਮੈਂ ਘਰ ਦੇ ਜਦੋਂ ਕੁੱਟਦੇ ਨੇ ਮੈਂ ਤਾਂ ਰੌਲਾ ਪਾਉਣਾ ਵੀ ਘਰ ਦੇ ਹੀ ਕੁੱਟੀ ਜਾਂਦੇ ਹੋ। ਕਹਿੰਦਾ ਉਹ ਕਿਵੇਂ? ਉਹ ਕਹਿੰਦਾ ਜਦੋਂ ਵੱਢਦੇ ਟੁੱਕਦੇ ਨੇ, ਉਹ ਕਹਿੰਦਾ ਚਾਹੇ ਛੋਟੀ ਹੁੰਦੀ ਆ, ਲੋਹੇ ਦੀ ਥੌੜੀ ਹੁੰਦੀ ਐ, ਉਹ ਤੂੰ ਆ ਸਿਉਨਾ, ਉਹ ਥੌੜੀ ਹੁੰਦੀ ਆ ਲੋਹੇ ਦੀ, ਤੂੰ ਸਿਉਨਾ, ਉਹ ਲੋਹਾ ਬਗਾਨਾ। ਉਹ ਕਹਿੰਦਾ ਮੈਂ ਆ ਲੋਹਾ, ਕਹਿੰਦਾ ਮੇਰੇ ਦੇ ਘਣ ਚੱਲਦਾ, ਉਹ ਲੋਹੇ ਦਾ ਹੀ, ਉਹ ਆ ਲੋਹਾ ਹੀ ਮੈਂ ਆ। ਉਹ ਕਹਿੰਦਾ ਮੈਨੂੰ ਘਰ ਦਾ ਕੁੱਟਦਾ, ਕਹਿੰਦਾ ਮੈਂ ਤਾਂ ਰੌਲਾ ਪਾਉਣਾ। ਉਹ ਕਹਿੰਦਾ ਵੀ ਗੱਲ ਇਹਦੇ 'ਚ ਇਹ ਆ ਭਾਈ ਬਈ ਚਾਰ ਪੈਸੇ ਬਣਨੇ ਚਾਹੀਦੇ ਨੇ ਭਰਾਵੋ, ਬੁਰੇ ਕੰਮ ਤੋਂ ਬਚੋ, ਕਿਸੇ ਦਾ ਮਾੜਾ ਨਾ ਕਰੋ, ਲੁੱਟ ਮਾਰ ਨਾ ਕਰੋ, ਕਿਸੇ ਨਾਲ ਬੇਈਮਾਨੀ ਨਾ ਕਰੋ, ਕੋਈ ਐਸਾ ਕੰਮ ਨਾ ਕਰੋ ਜਿਹਦੇ ਵਿੱਚ ਬਦਨਾਮੀ ਹੈ, ਕੋਈ ਜਨਾਨੀ ਪੇਸ਼ਾ ਨਾ ਕਰੋ, ਗਲਤ ਕੰਮ ਨਾ ਕਰੋ, ਕੋਈ ਬੁਰੇ ਪਾਸੇ ਨਾ ਜਾਓ, ਇਹੋ ਜਿਹੇ ਕੰਮਾਂ ਤੋਂ ਬਚੋ। ਕੰਮ ਦਾ ਕੋਈ ਮਿਹਣਾ ਨਹੀਂ ਹੈ ਭਰਾਵੋ, ਕਰਕੇ ਖਾਓ ਮਿਹਨਤ, ਜਾਤੀ ਤਾਂ ਉਹੀ ਰਹੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।